ਅੱਜ ਅਸੀਂ ਪਹੁੰਚੇ ਹਾਂ ਜੀ ਗੁਰਦਾਸਪੁਰ ਦੇ ਕਲਾਨੌਰ ਰੋਡ ਤੇ। ਸੋ ਗੁਰਦਾਸਪੁਰ ਦੇ ਕਲਾਨੌਰ ਰੋਡ ਦੇ ਉੱਪਰ ਪਿੰਡ ਸ਼ੇਖੂਪੁਰਾ ਜੀ। ਸੋ ਪਿੰਡ ਸ਼ੇਖੂਪੁਰਾ ਵਿੱਚ ਪੰਜਾਬ ਸੀਨੀਅਰ ਸੈਕੰਡਰੀ ਸਕੂਲ ਹੈ ਜੀ। ਸੋ ਇਹ ਸਕੂਲ ਜਿਹੜਾ ਵਾ ਜੀ ਲਗਾਤਾਰ ਬੁਲੰਦੀਆਂ ਨੂੰ ਛੂਹ ਰਿਹਾ ਵਾ ਔਰ ਪਿਛਲੇ ਸਮੇਂ ਦੇ ਵਿੱਚ ਵੀ ਅਸੀਂ ਇਹਦੇ ਸਕੂਲ ਦੀ ਇੱਕ ਖਬਰ ਦਿਖਾਈ ਸੀ, ਜਿਹਦੇ ਵਿੱਚ ਦੱਸਿਆ ਸੀ ਇਹਨਾਂ ਦੇ ਸਕੂਲ ਦੇ ਜਿਹੜੇ ਬੱਚੇ ਜਿਹੜੇ ਇੱਥੇ ਪੜ੍ਹਦੇ ਨੇ ਜੀ, ਉਹਨਾਂ ਦੇ ਮਾਤਾ ਪਿਤਾ ਨੇ ਵੀ ਇਸ ਸਕੂਲ ਦੇ ਬਾਰੇ ਜਿਹੜਾ ਜੀ ਖੁੱਲ੍ਹੀਆਂ ਗੱਲਾਂ ਕੀਤੀਆਂ ਸੀ ਔਰ ਖੁੱਲ੍ਹ ਕੇ ਤਾਰੀਫ ਕੀਤੀ ਸੀ, ਕਿਉਂਕਿ ਤਾਰੀਫ ਦਾ ਹੱਕਦਾਰ ਵੀ ਹੈ। ਸੋ ਅੱਜ ਇੱਥੇ ਇੱਕ ਵੱਡਾ ਉਪਰਾਲਾ ਹੋਇਆ ਵਾ ਜੀ। ਪਲੱਸ 2 ਤੇ 8ਵੀਂ ਦੇ ਜਿਹੜੇ ਬੱਚੇ ਆ ਜੀ, ਉਹਨਾਂ ਨੇ ਬੁਲੰਦੀਆਂ ਨੂੰ ਛੂਹਿਆ ਵਾ ਜੀ, ਉਹਨਾਂ ਨੇ ਮੱਲਾਂ ਮਾਰੀਆਂ ਵਾ। ਉਹ ਇਹਨਾਂ ਟੀਚਰਾਂ ਦੀ ਬਦੌਲਤ ਆ ਜੀ, ਇਸ ਸਕੂਲ ਦੀ ਬਦੌਲਤ ਆ, ਸਕੂਲ ਦੀ ਮਿਹਨਤ ਦੀ ਬਦੌਲਤ ਅੱਜ ਇਹ ਬੱਚੇ ਜਿਹੜੇ ਆ ਜੀ ਬੁਲੰਦੀਆਂ ਨੂੰ ਛੂਹ ਰਹੇ ਆ। ਸੋ 95 95, 96, 97% ਤੱਕ ਜਿਹੜੇ ਨੰਬਰ ਹੈ ਸਕੂਲ ਦੇ ਬੱਚਿਆਂ ਨੇ ਲਏ ਆ ਜੀ। ਛੋਟੀ ਗੱਲ ਨਹੀਂ ਹੈ ਜੀ, ਬੜੀ ਵੱਡੀ ਗੱਲ ਆ। ਸੋ ਅੰਦਰ ਚੱਲਦੇ ਆ, ਕਿਉਂਕਿ ਅੰਦਰ ਜਿਹੜਾ ਕੇਕ ਕੱਟਿਆ ਜਾ ਰਿਹਾ ਵਾ ਜੀ, ਖੁਸ਼ੀਆਂ ਮਨਾਈਆਂ ਜਾ ਰਹੀਆਂ ਵਾ ਬੱਚਿਆਂ ਦੇ ਨਾਲ। ਸਕੂਲ ਦੇ ਟੀਚਰ ਜਿਹੜੇ ਬੱਚਿਆਂ ਨਾਲ ਇਸ ਟਾਈਮ ਖੁਸ਼ੀਆਂ ਮਨਾ ਰਹੇ ਆ, ਉਹ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਆ ਜੀ। ਔਰ ਜਿਹੜੇ ਇਹਦੇ ਟੀਚਰ ਨੇ, ਜਿਹੜੇ ਪ੍ਰਿੰਸੀਪਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਬੱਚਿਆਂ ਨਾਲ ਵੀ ਗੱਲਬਾਤ ਕਰਦੇ ਹਾਂ ਜੀ। ਸੋ ਚੱਲਦੇ ਹਾਂ ਅੰਦਰ ਔਰ ਗੱਲਬਾਤ ਕਰਦੇ ਹਾਂ। ਸੋ ਜਿਹੜੇ ਬੱਚਿਆਂ ਨੇ ਮੈਰਿਟ 'ਚ ਆਏ ਨੇ ਜਾਂ ਜਿਨ੍ਹਾਂ ਬੱਚਿਆਂ ਨੇ ਅੱਛੇ ਨੰਬਰ ਲਏ ਨੇ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਇਹ ਬੱਚੇ ਪਲੱਸ 2 ਤੇ 8ਵੀਂ ਕਲਾਸ ਦੇ ਬੱਚੇ ਸਾਡੇ ਨਾਲ ਨੇ ਜੀ। ਬੇਟਾ, ਕਿਹੜੀ ਕਲਾਸ 'ਚ ਪੜ੍ਹਦੇ ਹੋ ਔਰ ਕਿੰਨੇ ਨੰਬਰ ਅੱਜ ਤੁਹਾਡੇ ਆਏ ਜੀ?
ਹਾਂ, ਮੈਂ ਪਲੱਸ 2 ਕਲਾਸ ਦੇ ਵਿੱਚ ਪੜ੍ਹਦੀ ਹਾਂ ਅਤੇ ਮੈਂ ਬੋਰਡ ਐਗਜ਼ਾਮ ਦੇ ਵਿੱਚ 97 ਪਰਸੈਂਟਾਈਲ ਗੇਨ ਕੀਤੀ ਹੈ ਅਤੇ I have also got first position at district level, and I am very thankful to our respected principal sir Randeep Sharma and also my teachers for their hard work, and I am also very grateful to God that he helps me in every situation.
ਮੈਂ ਇਹ ਵੀ ਇੱਕ ਸੁਣਿਆ ਵਾ ਵੀ ਕਹਿੰਦੇ ਘਰ ਵਾਲਾ ਮਾਹੌਲ, ਪਰਿਵਾਰ ਵਾਲਾ ਮਾਹੌਲ ਇੱਥੇ ਸਕੂਲ 'ਚ ਮਿਲਦਾ, ਸਹੀ ਹੈ ਜੀ?
ਹਾਂਜੀ, ਸਹੀ ਹੈ, ਸਭ ਕੁਛ ਸਹੀ ਹੈ। ਇੱਕ ਪਰਿਵਾਰ ਦੀ ਤਰ੍ਹਾਂ ਸਾਨੂੰ ਸਾਡੀ ਦੇਖਭਾਲ ਕਰਦੇ ਆ। ਜੋ ਵੀ ਚੀਜ਼ ਦੀ ਜ਼ਰੂਰਤ ਆ, ਉਹ ਸਾਨੂੰ ਪ੍ਰੋਵਾਈਡ ਕਰਦੇ ਆ ਵੀ ਚਾਹੇ ਕਿਸੇ ਵੀ ਚੀਜ਼ ਨੂੰ ਲੈ ਕੇ। ਜੇ ਸਾਨੂੰ ਸਟੱਡੀਜ਼ ਦੇ ਵਿੱਚ ਸਾਡੇ ਕਈ ਤਰ੍ਹਾਂ ਦੇ ਡਾਊਟ ਹੁੰਦੇ ਆ, ਕਈ ਵਾਰ ਇੱਦਾਂ ਕਲਾਸ ਦੇ ਵਿੱਚ ਹੁੰਦਾ, ਇੱਕ ਟੋਪਿਕ ਸਮਝ ਲੱਗ ਜੇ ਅਤੇ ਦੂਸਰਾ ਨਹੀਂ ਲੱਗਦਾ ਹੈਗਾ, ਉਹ ਟੀਚਰਸ ਆਪ ਖੁਦ ਪੁੱਛਦੇ ਸਾਡੇ ਕੋਲ ਆਣ ਕੇ, ਸਮਝ ਲੱਗ ਗਈ ਜਾਂ ਨਹੀਂ, ਨਹੀਂ ਲੱਗੀ ਤਾਂ ਸਾਡੇ ਕੋਲ ਇੱਕ ਇੱਕ ਬੱਚੇ ਕੋਲ ਜਾ ਕੇ ਸਾਨੂੰ ਸਮਝਾਉਂਦੇ ਨੇ। ਇੱਕ ਵਧੀਆ ਤਰੀਕੇ ਦੇ ਨਾਲ ਅਸੀਂ ਆਪਣੀ ਸਟੱਡੀ ਨੂੰ ਗੇਨ ਕੀਤਾ ਹੈਗਾ।
Good, good. ਅੱਛਾ, ਅੱਗੇ ਕੀ ਬੱਚਾ ਬਣਨਾ ਚਾਹੁੰਦੇ ਹੋ?
Yeah, I want to become a doctor.
ਕਿਆ ਹੀ ਬਾਤ ਹੈ, ਮੁਬਾਰਕਾਂ ਬੇਟਾ ਬਹੁਤ ਬਹੁਤ।
Yeah, thank you.
ਤੁਸੀਂ ਬੇਟਾ ਜੀ?
ਮੇਰਾ ਨਾਮ ਲక్ష్ਮੀ ਜੋਤ ਆ ਅਤੇ ਮੈਂ ਪਲੱਸ 2 ਗ੍ਰੇਡ ਵਿੱਚ 94% ਗੇਨ ਕੀਤੀ ਆ। ਮੈਨੂੰ ਬਹੁਤ ਖੁਸ਼ੀ ਆ ਕਿ ਜਿਸ ਅਕੋਰਡਿੰਗ ਮੈਂ ਸਟੱਡੀ ਕੀਤੀ ਆ, ਉਸ ਅਕੋਰਡਿੰਗ ਦੇ ਮੈਂ ਆਪਣੇ ਨੰਬਰ ਵੀ ਵਧੀਆ ਪ੍ਰਾਪਤ ਕੀਤੇ ਆ ਅਤੇ ਇਹਦਾ ਮੈਂ ਜਿਹੜਾ ਕ੍ਰੈਡਿਟ ਆ ਆਪਣੇ ਪ੍ਰਿੰਸੀਪਲ ਸਰ, ਆਪਣੀ ਫੈਮਿਲੀ ਨੂੰ ਦੇਵਾਂਗੀ ਕਿ ਜਿਹੜੇ ਮੈਨੂੰ ਬਹੁਤ ਵਧੀਆ ਤਰੀਕੇ ਨਾਲ ਸਪੋਰਟ ਕਰਦੇ ਆ ਰਹੇ ਆ।
ਅਗਲਾ ਸੁਪਨਾ ਕੀ ਆਪਣਾ ਹੁਣ?
ਮੈਂ BSc medical ਕਰਨਾ ਚਾਹੁੰਦੀ ਹਾਂ ਅੱਗੇ।
ਵੈਰੀ ਗੁੱਡ, ਵੈਰੀ ਗੁੱਡ ਜੀ। ਤੁਸੀਂ ਬੇਟਾ ਜੀ?
ਹਾਂਜੀ, ਮੇਰਾ ਨਾਮ ਅੰਕਿਤਾ ਹੈ ਅਤੇ ਮੈਂ 8th class 'ਚ ਪੜ੍ਹਦੀ ਹਾਂ ਅਤੇ ਮੇਰੀ 96 ਪਰਸੈਂਟੇਜ ਆਈ ਹੈ ਅਤੇ ਮੈਂ ਆਪਣੀ ਕਲਾਸ 'ਚ ਟੋਪ ਕੀਤਾ। ਅਤੇ ਇਸ 'ਚ ਸਿਰਫ ਮੇਰਾ ਹੀ ਨਹੀਂ, ਸਾਡੇ ਟੀਚਰ ਸਾਹਿਬਾਨ, ਸਾਡਾ ਪ੍ਰਿੰਸੀਪਲ ਰਣਦੀਪ ਸ਼ਰਮਾ ਸਰ ਜੀ, ਇਹਨਾਂ ਨੇ ਸਾਡਾ ਬਹੁਤ ਹੀ ਯੋਗਦਾਨ ਇਹਨਾਂ ਦਾ ਸਾਡੇ ਲਾਈਫ 'ਚ ਹੈ। ਇਹਨਾਂ ਨੇ ਇਹਨਾਂ ਦੇ ਯੋਗਦਾਨ ਹੀ ਕਰਕੇ ਮੈਂ ਆਪਣੀ ਪੋਜੀਸ਼ਨ 'ਤੇ ਆਈ ਹਾਂ, ਨਹੀਂ ਤਾਂ ਮੇਰੀ ਇੰਨੀ ਮਤਲਬ ਮੇਰੀ ਹੈ ਨਹੀਂ ਸੀ ਹੈਸੀਅਤ ਜਿੰਨੀ ਕੁ ਮੈਨੂੰ ਇਹ ਸਕੂਲ 'ਚ ਮੈਂ ਪਈ ਹਾਂ ਅਤੇ ਮੈਂ ਇੰਨੀ ਪਰਸੈਂਟੇਜ ਕਰ ਸਕੀ ਹਾਂ। ਉਸ ਤਰ੍ਹਾਂ ਮੇਰੇ ਘਰਦਿਆਂ ਦਾ ਵੀ ਬਹੁਤ ਯੋਗਦਾਨ ਇਹਦੇ ਵਿੱਚ। ਜੇ ਮੇਰੇ ਘਰ ਦੇ ਨਾ ਮੈਨੂੰ ਅੱਗੇ ਫੋਲੋ ਕਰਦੇ ਤਾਂ ਮੈਂ ਉਹਨਾਂ ਦੇ ਫੋਲੋ ਕਰਕੇ ਹੀ ਮੈਂ ਇੰਨੀ ਅੱਗੇ ਪੁੱਜੀ ਹਾਂ ਅਤੇ ਮੇਰਾ ਅਗਲਾ ਏਮ ਹੈ ਕਿ ਮੈਂ ਟੀਚਰ ਬਣਨਾ ਚਾਹੁੰਦੀ ਹਾਂ।
ਗੁੱਡ ਗੁੱਡ, ਬਹੁਤ ਅੱਛੀ ਗੱਲ ਹੈ। ਦੇਖੋ, ਇਹ ਬੱਚਿਆਂ ਦੇ ਹੌਸਲੇ ਆ ਔਰ ਅਗਾਂਹ ਵੀ ਬੜੀ ਉੱਚੀ ਸੋਚ ਲੈ ਕੇ ਚੱਲਦੇ ਪਏ ਨੇ। ਸਭ ਤੋਂ ਵੱਡੀ ਗੱਲ ਇਹ ਆ ਕਿ ਸਕੂਲ ਦਾ ਰੋਲ ਬੜਾ ਵੱਡਾ ਵਾ ਜੀ। ਸਕੂਲ ਦੇ ਪ੍ਰਿੰਸੀਪਲ ਜਿਹੜੇ, ਉਹਨਾਂ ਦੀ ਤਾਰੀਫਾਂ ਜਿਹੜੀਆਂ ਜੀ ਤਕਰੀਬਨ ਹੀ ਮੈਂ ਸੁਣਨ 'ਚ ਮਿਲਦੀਆਂ ਵਾ। ਅਸੀਂ ਪਿਛਲੇ ਸਮੇਂ 'ਚ ਵੀ ਆਏ ਸੀ, ਸਕੂਲ ਜਾ ਕੇ ਅਸੀਂ ਰਿਕਾਰਡਿੰਗ ਕੀਤੀ ਸੀ, ਉਦੋਂ ਵੀ ਜਿਹੜੇ ਇਹਨਾਂ ਬੱਚਿਆਂ ਦੇ ਪਰਿਵਾਰ ਸੀ, ਇਹਨਾਂ ਦੇ ਜਿਹੜੇ ਮਾਤਾ ਪਿਤਾ ਸੀ, ਉਹਨਾਂ ਨੇ ਵੀ ਇਹਨਾਂ ਸਕੂਲ ਦੀ ਜਿਹੜੀ ਬਹੁਤ ਜ਼ਿਆਦਾ ਤਾਰੀਫ ਕੀਤੀ ਸੀ, ਕਿਉਂਕਿ ਤਾਰੀਫ ਦੇ ਹੱਕਦਾਰ ਵੀ ਹੈਗੇ ਆ ਜੀ। ਸੋ ਇੱਕ ਚੀਜ਼ ਹੋਰ ਮੈਂ ਦੇਖੀ ਹੈ ਵੀ ਤੁਹਾਡੇ ਪ੍ਰਿੰਸੀਪਲ ਜਿਹੜੇ ਮੈਂ ਦੇਖ ਰਿਹਾ, ਸੁਣਨ 'ਚ ਮੈਨੂੰ ਆਇਆ ਵੀ ਛੁੱਟੀ ਜਦੋਂ ਹੁੰਦੀ ਹੈ ਤਾਂ ਖੁਦ ਬੱਸ 'ਚ ਬੱਚਿਆਂ ਨੂੰ ਬਿਠਾਉਂਦੇ ਆ ਜੀ।
ਹਾਂਜੀ, ਇਹ ਬਿਲਕੁਲ ਸਹੀ ਗੱਲ ਹੈ ਸਰ। ਬਹੁਤ ਹੀ ਜ਼ਿਆਦਾ ਧਿਆਨ ਦੇ ਨਾਲ ਬੱਚਿਆਂ ਨੂੰ ਬਿਠਾਉਂਦੇ ਆ, ਆਪ ਦੇਖਭਾਲ ਕਰਕੇ ਕਿ ਹਾਂ ਕੋਈ ਬੱਚਾ ਰਹਿ ਨਾ ਜਾਏ ਜਾਂ ਸੇਫਲੀ ਬੱਸ ਦੇ ਵਿੱਚ ਚੜ੍ਹ ਜਾਣ ਅਤੇ ਉੱਥੇ ਸੇਫਲੀ ਉਤਰ ਜਾਣ ਆਪਣੇ ਘਰ।
Very good. ਦੇਖੋ, ਇਹ ਤਾਰੀਫ ਜਿਹੜੀ ਹੈ ਬੱਚੇ ਕਰ ਰਹੇ ਨੇ ਔਰ ਬਣਦੀ ਵੀ ਹੈਗੀ ਕਿਤੇ ਨਾ ਕਿਤੇ, ਸਕੂਲ ਦੇ ਹੱਕਦਾਰ ਵੀ ਹੈਗਾ ਜੀ। ਸੋ ਬੁਆਏ ਵੀ ਸਾਡੇ ਨਾਲ ਨੇ ਜੀ। ਬ੍ਰਦਰ, ਕਿਹੜੀ ਕਲਾਸ 'ਚ ਪੜ੍ਹਦੇ ਹੋ ਔਰ ਕੀ ਨੰਬਰ ਆਏ ਤੁਹਾਡੇ?
ਮੈਂ ਸਰ 10th class 'ਚ ਪੜ੍ਹਦਾ, ਮੇਰਾ ਨਾਮ ਇਮੈਨੂਅਲ ਆ। ਮੇਰੀ ਜਿਹੜੀ ਬੋਇਸ ਵਿੱਚੋਂ ਫਸਟ ਪੋਜੀਸ਼ਨ ਆਈ ਆ, 89% ਮੇਰੇ ਮਾਰਕਸ ਆਏ ਨੇ।
ਤੇ ਅਗਾਂਹ ਕੀ ਆਪਣਾ ਸੋਚਿਆ ਹੁਣ ਤੁਸੀਂ?
ਅੱਗੇ ਮੈਂ ਸੋਫਟਵੇਅਰ ਇੰਜੀਨੀਅਰਿੰਗ ਦਾ ਕੋਰਸ ਕਰਨਾ ਚਾਹੁੰਦਾ ਸਰ।
ਅੱਛਾ, ਤੁਹਾਡੇ ਸਕੂਲ ਦਾ ਕਹਿੰਦੇ ਬੜਾ ਵੱਡਾ ਰੋਲ ਹੈ ਜੀ ਤੁਹਾਡੀ ਪੜ੍ਹਾਈ ਦੇ ਵਿੱਚ ਜਿਹੜਾ।
ਹਾਂਜੀ। ਹਾਂ, ਬਹੁਤ ਵੱਡਾ ਰੋਲ ਆ। ਸਾਨੂੰ ਇੱਕ ਇੱਕ ਚੀਜ਼ ਬਹੁਤ ਬਰੀਕੀ ਨਾਲ ਸਮਝਾਇਆ ਜਾਂਦਾ ਵਾ ਕਲਾਸ ਵਿੱਚ। ਟੀਚਰ ਇੱਕ ਇੱਕ ਜਾਣੇ ਕੋ ਆਣ ਕੇ ਪੁੱਛਦੇ ਆ, ਹਾਂ ਬੱਚਾ ਤੁਹਾਨੂੰ ਸਮਝ ਲੱਗੀ ਆ ਜਾਂ ਨਹੀਂ? ਜੇ ਸਾਨੂੰ ਨਾ ਸਮਝ ਲੱਗੇ, ਉਹ ਸਪੈਸ਼ਲ ਸਾਨੂੰ ਸਮਝਾਉਂਦੇ ਆ ਇੱਕ ਇੱਕ ਜਾਣੇ ਨੂੰ।
Very good. ਤੁਹਾਡੀ ਬੱਚਾ?
ਐਕਚੁਅਲੀ ਮੇਰਾ ਨਾਮ ਗੁਰਸਿਮਰਨਜੀਤ ਸਿੰਘ ਹੈ ਅਤੇ ਮੈਂ 10th grade ਦਾ ਸਟੂਡੈਂਟ ਹਾਂ ਅਤੇ ਮੇਰੀ 88.4 ਪਰਸੈਂਟੇਜ ਆਈ ਆ, 566 ਆਊਟ ਆਫ 640। ਅਤੇ ਐਕਚੁਅਲੀ ਇਹਦੇ ਪਿੱਛੇ ਮੇਰਾ ਕਾਫੀ ਹਾਰਡ ਵਰਕ ਆ, ਮੇਰੇ ਟੀਚਰਸ ਦਾ, ਮੇਰੇ ਪ੍ਰਿੰਸੀਪਲਸ ਦਾ, ਮੇਰੇ ਪੇਰੈਂਟਸ ਦਾ ਕਾਫੀ ਹਾਰਡ ਵਰਕ ਆ। ਅਤੇ ਸਭ ਤੋਂ ਮੇਨ ਚੀਜ਼ ਆ ਕਿ ਸਾਨੂੰ ਇੱਥੇ ਘਰ ਵਾਲਾ ਮਾਹੌਲ ਮਿਲਦਾ, ਜਿੱਦਾਂ ਕਿ ਤੁਸੀਂ ਪਹਿਲਾਂ ਵੀ ਕਿਹਾ ਕਿ ਸਾਨੂੰ ਟੀਚਰ ਆਪਣੇ ਬੱਚਿਆਂ ਵਾਂਗੂ ਟਰੀਟ ਕਰਦੇ ਆ ਪੂਰਾ। ਜੋ ਵੀ ਸਾਨੂੰ ਸਮਝ ਨਹੀਂ ਲੱਗਦੀ, ਉਹ ਪੂਰੀ ਬਰੀਕੀ ਨਾਲ ਸਮਝਾਉਂਦੇ ਆ।
ਬਿਲਕੁਲ ਜੀ, ਬਿਲਕੁਲ। ਦੇਖੋ, ਇਹ ਤਾਰੀਫ ਜਿਹੜੀ ਹੈ ਬੱਚੇ ਕਰ ਰਹੇ ਆ ਔਰ ਬਣਦੀ ਵੀ ਹੈਗੀ ਹੈ ਕਿਤੇ ਨਾ ਕਿਤੇ ਜੀ। ਸੋ 95% ਤੁਹਾਡੇ ਆ ਬੇਟਾ ਜੀ? 95, 90, 97?
97%। ਹਾਂਜੀ।
ਕਿਆ ਹੀ ਬਾਤ ਹੈ। ਬਹੁਤ ਬਹੁਤ ਮੁਬਾਰਕਾਂ ਬੇਟਾ ਜੀ ਤੁਹਾਨੂੰ।
ਯਾ, thank you.
ਸੋ ਇਹ ਬੱਚੇ ਸੀ ਜਿਨ੍ਹਾਂ ਨਾਲ ਗੱਲਬਾਤ ਕਰ ਰਹੇ ਸੀ ਜੀ। ਸੋ ਸਕੂਲ ਦੇ ਜਿਹੜੇ ਪ੍ਰਿੰਸੀਪਲ, ਉਹਨਾਂ ਨੂੰ ਵੀ ਗੱਲਬਾਤ ਕਰਦੇ ਆ, ਉਹਨਾਂ ਨੂੰ ਵੀ ਅਸੀਂ ਕਿਉਂਕਿ ਉਹ ਵਧਾਈ ਦੇ ਹੱਕਦਾਰ ਹੈ ਜੀ, ਉਹਨਾਂ ਨੂੰ ਵੀ ਅਸੀਂ ਵਧਾਈ ਦੇਵਾਂਗੇ ਔਰ ਉਹ ਗੱਲਬਾਤ ਕਰਦੇ ਹਾਂ ਜੀ। ਸੋ ਸਕੂਲ ਦੇ ਪ੍ਰਿੰਸੀਪਲ ਵੀ ਸਾਡੇ ਨਾਲ ਨੇ ਜੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਹੁਤ ਨਾਮ ਸੁਣਿਆ ਸੀ ਤੁਹਾਡੇ ਸਕੂਲ ਦਾ ਜੀ, ਅੱਜ ਤੁਸੀਂ ਬੁਲੰਦੀਆਂ ਨੂੰ ਵੀ ਛੂਹਿਆ ਵਾ ਜੀ ਔਰ ਬੱਚੇ ਵੀ ਅੱਜ ਤੁਹਾਡੇ ਗੁਣਗਾਨ ਕਰ ਰਹੇ ਆ।
ਬਿਲਕੁਲ ਜੀ, ਤੁਸੀਂ ਲਾਸਟ ਟਾਈਮ ਵੀ ਆਏ ਸੀਗੇ ਅਤੇ ਮੈਂ ਉਦੋਂ ਵੀ ਤੁਹਾਡੇ ਨਾਲ ਇਹ ਗੱਲ ਕੀਤੀ ਸੀ ਕਿ ਮੇਰੀ ਟੀਮ ਬਹੁਤ ਹਾਰਡ ਵਰਕਿੰਗ ਹੈ ਔਰ ਇਹ ਉਹ ਟੀਮ ਹੈ ਜਿਹੜੀ ਜੇਕਰ ਮੈਂ ਸੰਡੇ ਵਾਲੇ ਦਿਨ ਵੀ ਉਹਨਾਂ ਨੂੰ ਕਿਹਾ ਨਾ ਕਿ ਮੇਰੇ ਬੱਚਿਆਂ ਨੂੰ ਲੈਕਚਰ ਲਾ ਦਿਓ ਆਣ ਕੇ, ਤਾਂ ਉਹ ਲਾਉਂਦੇ ਰਹੇ ਨੇ। ਉਹਦਾ ਹੀ ਨਤੀਜਾ ਇਹ ਹੋਇਆ ਕਿ ਅੱਜ ਬੇਟੀ ਜਿਹੜੀ ਹੈ ਇਹ 482 ਨੰਬਰ ਲੈ ਗਈ 500 ਦੇ ਵਿੱਚੋਂ। ਕਹਿਣ ਦਾ ਭਾਵ ਇਹ ਹੈ ਕਿ ਜੇਕਰ ਉਹਦੇ 5 ਨੰਬਰ ਹੋਰ ਹੁੰਦੇ ਤਾਂ ਉਹ ਸਟੇਟ ਮੈਰਿਟ 'ਚ ਸੀ।
ਉਸੇ ਤਰ੍ਹਾਂ ਅੱਠਵੀਂ ਦਾ ਬੱਚਾ ਸੀਗਾ, ਉਹਦੇ ਵੀ 5 ਨੰਬਰ ਹੁੰਦੇ ਤੇ ਉਹਦੇ ਵੀ ਸਟੇਟ ਮੈਰਿਟ ਸੀ। ਇਹਦਾ ਪੂਰਾ ਜਿਹੜਾ ਸ਼੍ਰੇਅ ਆ ਨਾ ਜੀ, ਉਹ ਮੇਰੇ ਟੀਮ ਨੂੰ ਜਾਂਦਾ ਆ ਔਰ ਇਹ ਬੱਚਿਆਂ ਦੇ ਮਾਂ ਪਿਓ ਨੂੰ ਜਾਂਦਾ ਹੈ, ਇਹ ਬੱਚਿਆਂ ਨੂੰ ਜਾਂਦਾ ਹੈ, ਕਿਉਂਕਿ ਇਹ ਬੱਚੀਆਂ ਬਹੁਤ ਜ਼ਿਆਦਾ ਹਾਰਡ ਵਰਕ ਨੇ, ਬਹੁਤ ਜ਼ਿਆਦਾ ਮਿਹਨਤ ਕਰਦੀਆਂ ਨੇ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਸ ਤਰ੍ਹਾਂ ਅਸੀਂ ਕਹਿੰਦੇ ਹਾਂ, ਉਸੇ ਤਰ੍ਹਾਂ ਹੀ ਇਹ ਮੰਨ ਜਾਂਦੇ ਨੇ। ਉਸੇ ਤਰ੍ਹਾਂ ਹੀ ਇਹ ਵਿਚਾਰੀਆਂ, ਜੇਕਰ ਸਾਡੇ ਕੋਲ ਕਿਸੇ ਟਾਈਮ ਡੈਸਕ ਵੀ ਅਵੇਲੇਬਲ ਨਹੀਂ ਹੁੰਦੇ ਤੇ ਵਿਚਾਰੀਆਂ ਥੱਲੇ ਇਹਨਾਂ ਨੂੰ ਜੇ ਦਰੀ 'ਤੇ ਵਿਛਾ ਦਿੱਤੀ ਹੈ ਤੇ ਉੱਥੇ ਬੈਠ ਕੇ ਵੀ ਇਹ ਪੜ੍ਹਦੀਆਂ ਨੇ। ਇਹਦੀ ਬਦੌਲਤ ਹੀ ਅੱਜ ਇਹਨਾਂ ਦਾ ਨਤੀਜਾ ਜਿਹੜਾ ਐਡਾ ਵਧੀਆ ਆਇਆ।
ਖੁਸ਼ੀ ਤਾਂ ਹੁੰਦੀ ਕਿਤੇ ਨਾ ਕਿਤੇ ਮਨ ਨੂੰ ਭਾਈ, ਜਦੋਂ ਬੱਚੇ ਮਿਹਨਤ ਕਰਕੇ ਤਾਂ।
ਬਿਲਕੁਲ ਜੀ, ਦੇਖੋ, ਖੁਸ਼ੀ ਤੁਹਾਡੇ ਸਾਹਮਣੇ ਹੀ ਆ ਜੀ ਕਿ ਜੇਕਰ 482 ਨੰਬਰ ਲਏ ਨੇ 500 ਦੇ ਵਿੱਚੋਂ, ਤੇ ਕੁਝ ਨਾ ਕੁਝ ਤੇ ਬੱਚੇ ਨੇ ਕੀਤਾ ਹੈ ਨਾ। ਔਰ ਇਹ ਉਹ ਬੱਚੇ ਨੇ ਜਿਹੜੇ ਟਿਊਸ਼ਨ ਵੀ ਨਹੀਂ ਕਰਦੇ, ਕਿ ਮੀਡੀਓਕਰ ਫੈਮਲੀਜ਼ ਤੋਂ ਬਿਲੋਂਗ ਕਰਦੇ ਨੇ ਔਰ ਪਿੰਡਾਂ ਦੇ ਬੱਚੇ ਨੇ ਔਰ ਜਿਹੜੇ ਸ਼ਹਿਰ ਨਹੀਂ ਜਾ ਪਾ ਰਹੇ, ਇਹ ਉਹ ਬੱਚੇ ਨੇ ਜਿਹਨੇ ਜਿਹੜਾ 400 ਤੇ 82 ਨੰਬਰ ਜਿਹਨੇ ਲਏ ਨੇ ਬੱਚੇ ਨੇ, ਔਰ ਇਹ ਸਾਰੇ ਬੱਚੇ ਵਿਦਆਊਟ ਟਿਊਸ਼ਨ ਤੋਂ ਇੱਥੇ ਤੱਕ ਪਹੁੰਚੇ ਨੇ।
ਬਿਲਕੁਲ ਬਿਲਕੁਲ ਜੀ। ਸੋ ਮੈਡਮ ਸਾਡੇ ਨਾਲ ਨੇ ਜੀ, ਉਹਨਾਂ ਨਾਲ ਗੱਲ ਕਰ ਲੈਣੇ ਆ। ਮੈਡਮ, ਇੱਕ ਚੀਜ਼ ਮੈਂ ਦੇਖੀ ਹੈ ਵੀ ਸ਼ਹਿਰ ਵਾਲਾ ਸਾਰਾ ਮਾਹੌਲ ਤੁਸੀਂ ਜਿਹੜਾ ਵੀ ਇੱਥੇ ਦੇ ਰਹੇ ਹੋ ਜੀ ਪਿੰਡ ਦੇ ਵਿੱਚ ਵੀ।
ਹਾਂਜੀ ਸਰ, ਕੋਸ਼ਿਸ਼ ਕਰ ਰਹੇ ਹਾਂ ਵੀ ਬੱਚਿਆਂ ਨੂੰ ਜਿਹੜੀ ਆ ਹਰ ਕੀ ਕਹਿੰਦੇ ਐਕਟੀਵਿਟੀ ਜਿਹੜੀ ਉਹ ਵੀ ਕਰਵਾਈ ਜਾਵੇ। ਅਸੀਂ ਕਹਿੰਦੇ ਕਿ ਬੱਚਾ ਜਿਹੜਾ ਹੈ, ਜਿਹੜਾ ਨਿਊ ਐਨਵਾਇਰਮੈਂਟ ਹੈ, ਉਸ ਅਕੋਰਡਿੰਗ ਵੀ ਢਲੇ ਔਰ ਬੱਚੇ ਨੂੰ ਆਪਣਾ ਪਿਛੋਕੜ ਵੀ ਯਾਦ ਰਹੇ, ਉਸ ਅਕੋਰਡਿੰਗ ਐਜੂਕੇਸ਼ਨ ਦਿੱਤੀ ਜਾਵੇ, ਬੱਚਾ ਕਿਸੇ ਚੀਜ਼ ਤੋਂ ਵਾਂਝਾ ਨਾ ਰਹਿ ਜਾਏ। ਔਰ ਦੂਸਰੀ ਗੱਲ ਇਹ ਵੀ ਬੱਚੇ ਸਾਡੇ ਬਹੁਤ ਲਾਇਕ ਆ, ਵੀ ਜਿਸ ਤਰ੍ਹਾਂ ਕਹੀਦਾ ਕਹਿਣੇ ਅਨੁਸਾਰ ਚੱਲਦੇ ਆ। ਆਹ ਨਹੀਂ ਹੈ ਕਿ ਚਾਰ ਇੱਧਰ ਖੜ੍ਹੇ ਹੋ ਗਏ, ਦੋ ਉੱਧਰ ਖੜ੍ਹੇ ਹੋ ਗਏ। ਜਿੱਥੇ ਉਹਨਾਂ ਨੂੰ ਕਿਹਾ ਜਾਂਦਾ ਉਹ ਬੈਠਦੇ ਆ, ਜਿੱਥੇ ਖੜ੍ਹੇ ਹੋਣ ਨੂੰ ਕਿਹਾ ਉਹ ਖੜ੍ਹੇ ਵੀ ਹੋਏ। ਬੱਚੇ ਸਾਡੇ ਅਕੋਰਡਿੰਗ ਚੱਲੇ ਔਰ ਅੱਜ ਰਿਜ਼ਲਟ ਜਿਹੜਾ ਉਹ ਸਾਡੇ ਸਾਹਮਣੇ ਹੈ।
ਇਹ ਕਿਤੇ ਨਾ ਕਿਤੇ ਸਿੱਖਿਆ ਤਾਂ ਤੁਸੀਂ ਦਿੱਤੀ ਹੈ ਨਾ ਜੀ, ਤਾਂ ਹੀ ਬੱਚੇ ਸਹੀ ਚੱਲ ਰਹੇ ਜੀ।
ਨਹੀਂ ਦੇਖੋ, ਸਕੂਲ ਜਿਹੜਾ ਉਹ ਸ਼ਿਕਸ਼ਾ ਦਿੰਦਾ ਹੈ, ਪਰ ਪਹਿਲੇ ਗੁਰੂ ਮਾਤਾ ਪਿਤਾ ਹੈ। ਉਹਨਾਂ ਦੇ ਮਾਤਾ ਪਿਤਾ ਦਾ ਬੜਾ ਸਹਿਯੋਗ ਰਿਹਾ ਹੈ। ਜੇਕਰ ਸਕੂਲ ਵੱਲੋਂ ਉਹਨਾਂ ਨੂੰ ਡਿਸਿਪਲਿਨ 'ਚ ਰਹਿਣ ਲਈ ਕਿਹਾ ਗਿਆ ਹੈ ਤਾਂ ਉਹਨਾਂ ਦੇ ਪੇਰੈਂਟਸ ਨੇ ਵੀ ਕਦੀ ਓਬਜੈਕਸ਼ਨ ਨਹੀਂ ਕੀਤੀ। ਉਹਨਾਂ ਦੇ ਪੇਰੈਂਟਸ ਸਾਡੇ ਨਾਲ ਪੂਰੀ ਤਰ੍ਹਾਂ ਸਹਿਮਤ ਹੈ ਵੀ ਬੱਚਿਆਂ ਨੂੰ ਤੁਸੀਂ ਜਿਸ ਪ੍ਰਕਾਰ ਕਹਿਣਾ ਚਾਹ ਰਹੇ ਹੋ ਜਾਂ ਕਹਿ ਰਹੇ ਹੋ, ਅਸੀਂ ਸਹਿਮਤ ਹੈਗੇ ਹਾਂ। ਉਹਨਾਂ ਵੱਲੋਂ ਕਦੀ ਰੋਕ ਟੋਕ ਨਹੀਂ ਹੋਈ, ਨਾ ਹੀ ਉਹਨਾਂ ਨੇ ਕਦੀ ਆ ਕੇ ਸਾਨੂੰ ਕਹੀ ਇਹ ਗੱਲ ਵੀ ਤੁਸੀਂ ਆਪਣੇ ਅਕੋਰਡਿੰਗ ਕਰਾਓ, ਜਿਸ ਤਰ੍ਹਾਂ ਤੁਹਾਨੂੰ ਲੱਗਦਾ ਕਿ ਸਾਡਾ ਬੱਚਾ ਵਧੀਆ ਚੱਲ ਸਕਦਾ। ਉਹਨਾਂ ਨੇ ਇਹਨਾਂ ਦੀ ਡੋਰ ਸਾਡੇ ਹੱਥ ਦਿੱਤੀ ਅਤੇ ਅਸੀਂ ਕੋਸ਼ਿਸ਼ ਕੀਤੀ ਵੀ ਇਹਨਾਂ ਨੂੰ ਵਧੀਆ ਕਰਵਾਈਏ।
ਬਿਲਕੁਲ ਬਿਲਕੁਲ, ਡੋਰ ਤੁਸੀਂ ਫੜੀ ਹੈ ਪਰ ਬਹੁਤ ਵਧੀਆ ਨਿਭਾ ਰਹੇ ਹੋ ਰੋਲ ਜੀ। ਸੋ ਇਹ ਐਡਮਿਸ਼ਨ ਵੀ ਭਾਈ ਚੱਲ ਰਹੀ ਹੈ ਤੁਹਾਡੇ?
ਹਾਂਜੀ, ਨਰਸਰੀ ਤੋਂ ਲੈ ਕੇ ਪਲੱਸ 2 ਤੱਕ, ਨਰਸਰੀ ਤੋਂ ਲੈ ਕੇ ਫਸਟ ਤੱਕ ਫੁੱਲੀ ਏਸੀ ਹੈ ਜੀ। ਉੱਪਰ ਕਲਾਸਿਸ ਦੇ ਵਿੱਚ ਪਲੱਸ 1 ਔਰ ਪਲੱਸ 2 ਦੇ ਵਿੱਚ ਆਲ ਸਟਰੀਮਸ ਨੇ, ਸਾਰੇ ਸਬਜੈਕਟ ਜਿਹੜੇ ਅਵੇਲੇਬਲ ਹੈ ਔਰ ਬੜੀ ਜੈਨੂਅਨ ਫੀਸ ਦੇ ਵਿੱਚ ਅਸੀਂ ਪੜ੍ਹਾਈ ਕਰਾ ਰਹੇ ਹਾਂ ਬੱਚਿਆਂ ਨੂੰ।
ਸ਼ੁਕਰੀਆ ਭਾਜੀ।
Thank you ਜੀ, thank you.
ਸੋ ਗੱਲਬਾਤ ਕਰ ਰਹੇ ਸੀ ਜੀ, ਮੈਂ ਦੱਸ ਰਿਹਾ ਜਿਸ ਤਰ੍ਹਾਂ ਵੀ ਇਹ ਲਗਾਤਾਰ ਸਕੂਲ ਜਿਹੜਾ ਵਾ ਨਾ ਜੀ ਬੁਲੰਦੀਆਂ ਨੂੰ ਛੂਹ ਰਿਹਾ, ਔਰ ਸਭ ਤੋਂ ਵੱਡੀ ਗੱਲ ਇਹ ਵੀ ਬਾਰਡਰ ਦੇ ਇਲਾਕੇ ਦੇ ਵਿੱਚ ਜਿਹੜਾ ਵਾ ਜੀ ਇੱਕ ਵੱਡਾ ਰੋਲ ਨਿਭਾ ਰਹੇ ਨੇ, ਸਿੱਖਿਆ ਜਿਹੜੀ ਹੈ ਜੀ ਬੱਚਿਆਂ ਨੂੰ ਦੇ ਰਹੇ ਨੇ ਔਰ ਬੜਾ ਵੱਡਾ ਰੋਲ ਨਿਭਾ ਰਹੇ ਨੇ। ਉਸ ਸਹੂਲਤਾਂ ਦੀ ਗੱਲ ਕਰੀਏ ਤਾਂ ਸ਼ਹਿਰ ਵਾਲੀਆਂ ਸਾਰੀਆਂ ਸਹੂਲਤਾਂ ਜਿਹੜੀਆਂ ਇਸ ਪਿੰਡ ਵਿੱਚ ਇਹ ਦੇ ਰਹੇ ਨੇ ਜੀ। ਸੋ ਬੜੀ ਵੱਡੀ ਗੱਲ ਹੈ, ਕੋਈ ਛੋਟੀ ਗੱਲ ਨਹੀਂ ਹੁੰਦੀ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।